ਇੱਥੇ ਤੁਹਾਨੂੰ ਦਿਖਾਉਣੇ ਆ, ਬੜੇ ਸ਼ੌਂਕ ਨਾਲ ਮਤਲਬ ਰੱਖੀਆਂ ਬੱਕਰੀਆਂ ਚਾਚੇ ਵਰਗਿਆਂ ਨੇ। ਪਰ ਐਂ ਵੀ ਤੁਸੀਂ ਇਹਨੂੰ ਮਤਲਬ Business ਕਰਨ ਵਾਸਤੇ ਵੀ ਬਹੁਤ ਚੰਗੀ ਚੀਜ਼ ਹੈ ਇਹ। ਅੱਜ ਕੱਲ੍ਹ punjab 'ਚ ਬਹੁਤ ਲੋਕ ਰੱਖਦੇ ਆ। ਅੱਛਾ, ਇਸੇ ਦਾ ਸਾਰਾ ਪਰਿਵਾਰ ਆ ਇਹ। ਜੇ ਪਿੰਡ ਦਾ ਬੰਦਾ ਕੰਮ ਕਰਦਾ, ਉਹ ਵੀ ਨੌਜਵਾਨ, ਭਾਵੇਂ ਕੋਈ ਮਰਜ਼ੀ ਹੈ ਯਾਰ, ਬੰਦੇ ਦੀ ਮਦਦ ਕਰਨੀ ਚਾਹੀਦੀ ਹੈ, ਭਾਵੇਂ ਤੁਸੀਂ ਕਿਸੇ ਤਰੀਕੇ ਨਾਲ ਕਰ ਸਕਦੇ ਹੋ। ਤੇ ਆਪਾਂ ਤਾਂ ਇੰਨਾ ਹੀ ਕਰ ਸਕਦੇ ਵੀ ਜਿਹੜੀ ਸਬਜ਼ੀ ਘਰੇ ਆਉਂਦੀ ਆਪਾਂ ਬਾਈ ਤੋਂ ਲਿਆ ਕਰੀਏ।
ਆ ਸਾਡੀ ਸ਼ੂਟਿੰਗ ਹੋਈ ਸੀ ਸਾਡੇ ਮਹੱਲੇ 'ਚ ਉੱਧਰ।
ਅੱਛਾ, ਨਹੀਂ video ਬਣਾਉਣ ਲਈ ਹੈ ਕਿ ਰਹਿਣ ਦੇ?
ਰਹਿਣੀ ਦੇ ਯਾਰ।
ਅੱਜ ਹੈਗੀ ਹੈ ਦੋਸਤੋ 20 ਤਰੀਕ। ਅੱਜ ਤੁਹਾਨੂੰ ਪਤਾ ਹੀ ਹੈ ਗਿੱਦੜਬਾਹੇ ਹੈਗਾ ਇਲੈਕਸ਼ਨ, ਬਾਈ ਇਲੈਕਸ਼ਨ। ਝੋਨਾ ਵੱਢ ਕੇ ਕਣਕ ਬੀਜਣੀ, ਬਾਪੂ ਹੋਇਆ ਬਿਮਾਰ, ਚੰਡੀਗੜ੍ਹ ਵਾਲੀਏ ਹੁਣ ਨਹੀਂ ਮੁੜਦੇ ਯਾਰ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ video 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਅੱਜ ਹੈਗੀ ਹੈ ਦੋਸਤੋ 20 ਤਰੀਕ। ਅੱਜ ਤੁਹਾਨੂੰ ਪਤਾ ਹੀ ਹੈ ਗਿੱਦੜਬਾਹੇ ਹੈਗਾ ਇਲੈਕਸ਼ਨ, ਬਾਈ ਇਲੈਕਸ਼ਨ, ਤੇ ਹੋਰ ਵੀ ਤੁਹਾਨੂੰ ਪਤਾ ਬਰਨਾਲੇ ਦਾ ਵੀ ਤੇ ਹੋਰ ਵੀ ਕਈ ਥਾਵਾਂ ਤੇ ਹੈ, ਮਤਲਬ 4-5 ਥਾਵਾਂ ਤੇ ਹੈ। ਤੇ ਬਾਕੀ ਗਿੱਦੜਬਾਹੇ ਤਾਂ ਹਜੇ ਤੱਕ ਸ਼ਾਂਤੀ ਹੈ, ਖਬਰ ਸੁਣੀ ਨਹੀਂ ਆਪਾਂ। ਪਰ ਜਿੱਧਰ ਸੁਖਜਿੰਦਰ ਰੰਧਾਵਾ ਹੈ, ਉੱਥੇ ਤੜਕੇ ਆਮ ਆਦਮੀ ਤੇ ਉਹਨਾਂ ਦੀ ਰੰਧਾਵਾ ਸਾਹਿਬ ਦੀ ਕਾਫੀ ਬਹਿਸ ਹੋਈ ਹੈ, ਦੋਨੇ ਉੱਥੇ ਮੌਕੇ ਤੇ ਪਹੁੰਚ ਗਏ ਸੀ, ਬਥੇਰਾ ਕੁਛ ਚੱਲਿਆ। ਵੈਸੇ ਤਾਂ ਬਾਈ ਇਲੈਕਸ਼ਨ 'ਚ ਹੁੰਦਾ ਤਾਂ ਆਹੀ ਕੁਛ ਹੈ, ਆਪਾਂ ਵੇਂਹਦੇ ਆਏ ਹਾਂ। ਤੇ ਜ਼ਿਆਦਾਤਰ ਤਾਂ ਮਤਲਬ ਹਮੇਸ਼ਾ ਹੀ ਹੋਇਆ ਵੀ ਜਿਹਦੀ ਸਰਕਾਰ ਆ ਜਿੱਦ ਉਹੀ ਹੁੰਦਾ। ਬਾਕੀ ਅੱਜ ਵਾਲੇ ਰੁਝਾਨ ਆ ਜਿਹੜੇ, ਇਹ 23 ਤਰੀਕ ਨੂੰ ਆਪਾਂ ਨੂੰ ਪਤਾ ਲੱਗ ਜਾਣਗੇ ਕੀ ਬਣਦਾ ਕੀ ਨਹੀਂ ਬਣਦਾ। ਹਜੇ ਤੱਕ ਸਭ ਤੋਂ ਵੱਧ ਜਿਹੜੀ ਵੋਟ ਪੋਲ ਹੋ ਰਹੀ ਹੈ, ਸਭ ਤੋਂ ਜ਼ਿਆਦਾ ਪਰਸੈਂਟੇਜ ਉਹ ਗਿੱਦੜਬਾਹਾ ਦੀ ਹੈ। ਤੇ ਬਾਕੀ ਲੋਕ ਕਹਿ ਰਹੇ ਮਨਪ੍ਰੀਤ ਬਾਦਲ ਵੀ ਪੂਰਾ ਬਰਾਬਰ ਦਾ ਮੁਕਾਬਲਾ ਹੀ ਦੇਣਗੇ। ਵੈਸੇ ਆਖਦੇ ਸੀ ਕਾਂਗਰਸ ਤੇ ਆਮ ਆਦਮੀ ਦਾ ਮੁਕਾਬਲਾ ਹੈ, ਤੇ ਹੋਰ ਥੋੜ੍ਹੇ ਸਮੇਂ ਤੱਕ ਪਤਾ ਲੱਗ ਜੂਗਾ। ਤੇ ਬਾਕੀ ਕੱਲ੍ਹ ਨੂੰ ਪਰਸੋਂ ਤਾਈਂ ਰੁਝਾਨ ਹੋਰ ਵਧੀਆ ਆਉਣਗੇ ਤੇ 23 ਨੂੰ ਤਾਂ ਫਾਈਨਲ ਰਿਜ਼ਲਟ ਹੀ ਆ ਜੂਗਾ ਕੀ ਬਣਦਾ ਕੀ ਨਹੀਂ ਗਿੱਦੜਬਾਹੇ ਦਾ। ਚਲੋ ਆਪਾਂ ਤਾਂ ਇਹੀ ਗੱਲ ਆਖਦੇ ਹਾਂ ਵੀ ਚਲੋ ਜਿਵੇਂ ਵੀ ਹੈ ਅਮਨ ਸ਼ਾਂਤੀ ਵਾਲੀ ਵੋਟਾਂ ਪੈਣ ਤੇ ਆਪਸੀ ਭਾਈਚਾਰਕ ਸਾਂਝ ਜਿਹੜੀ ਬਣੀ ਰਵੇ। ਇਹ ਤੋਂ ਬਾਅਦ ਤਾਂ ਮੈਨੂੰ ਲੱਗਦਾ ਬਸ ਉਹ ਰਹਿ ਗਿਆ ਇਲੈਕਸ਼ਨ MC ਵਾਲਾ ਤੇ ਆਹ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਵਾਲਾ, ਇਹ ਵੀ ਮੈਨੂੰ ਲੱਗਦਾ ਐਤਕੀ ਛੇਤੀ ਕਰਾ ਦੇਣਗੇ। ਉਸ ਤੋਂ ਬਾਅਦ ਤਾਂ ਫਿਰ ਸਿੱਧਾ 27 'ਚ ਇਲੈਕਸ਼ਨ ਆਉਣਗੇ ਤੇ ਉਦੋਂ ਵੇਖਦੇ ਹਾਂ ਕੌਣ ਬਣਦਾ ਕੌਣ ਨਹੀਂ ਬਣਦਾ। ਅੱਜ ਦੀ ਘੜੀ ਤਾਂ ਕਾਂਗਰਸ ਦੇ ਚਾਂਸ ਜ਼ਿਆਦੇ ਆ, ਬਾਕੀ ਵੇਖੋ। ਤੇ ਮੈਂ ਫਿਰਦਾ ਇਸ ਟਾਈਮ ਸੈਰ ਕਰਦਾ ਤੇ ਆਪਣੇ ਕਿਸਾਨ ਭਰਾ ਵੀ ਲੱਗੇ ਹੋਏ ਆ।
ਹੁਣ ਵਾਹਣ ਵੂਹਣ ਤਿਆਰ ਕਰੀ ਜਾਂਦੇ ਸਾਰੇ, ਕਣਕਾਂ ਕੁਣਕਾਂ ਬੀਜੀ ਜਾਂਦੇ ਆ, ਚਾਰੇ ਪਾਸੇ ਟਰੈਕਟਰ ਟਰੈਕਟਰ ਚੱਲੀ ਜਾਂਦੇ ਆ। ਦਿਖਾਉਣਾ ਤੁਹਾਨੂੰ ਨਜ਼ਾਰਾ ਮੈਂ, ਆਹ ਵੇਖੋ, ਵਾਹ ਵੀ ਵਾਹ। ਝੋਨਾ ਵੱਢ ਕੇ ਕਣਕ ਬੀਜਣੀ, ਬਾਪੂ ਹੋਇਆ ਬਿਮਾਰ, ਚੰਡੀਗੜ੍ਹ ਵਾਲੀਏ ਹੁਣ ਨਹੀਂ ਮੁੜਦੇ ਯਾਰ। ਤੇ ਆਹ ਆ ਗਈਆਂ ਅੱਗੇ ਪਹਾੜੀ ਕਿੱਕਰਾਂ ਜੀਆਂ, ਤੇ ਉਧਰ ਵੀ ਟਰੈਕਟਰ ਕਾਫੀ ਚੱਲੀ ਜਾਂਦੇ ਆ। ਬਾਕੀ ਥੋੜ੍ਹੇ ਦਿਨਾਂ ਤੱਕ ਮੈਂ ਜਾ ਕੇ ਆਉਂਗਾ, ਫਿਸ਼ ਫਾਰਮਾਂ ਕੋਲੇ ਗਿਆ ਨਹੀਂ, ਉਹਨਾਂ ਦਾ ਕੰਮ ਵੀ ਮੈਨੂੰ ਲੱਗਦਾ ਵਧੀਆ ਚੱਲ ਪਿਆ ਹੋਣਾ, ਕਿਉਂਕਿ ਸਮਾਂ ਵਾਹਵਾ ਹੋ ਗਿਆ, ਇੰਨੇ ਟਾਈਮ ਤਾਂ ਕੰਮ ਚੱਲ ਹੀ ਪੈਂਦਾ। ਬਾਕੀ ਜਾਏ ਤਾਂ ਪਤਾ ਲੱਗ ਜੂਗਾ। ਤੇ ਬਾਕੀ ਐਤਕੀ DAP ਤੇ ਤੁਹਾਨੂੰ ਪਤਾ ਹੀ ਆ ਉਹਦਾ, ਆਪਣੇ ਝੋਨੇ ਕਰਕੇ ਕਿਸਾਨ ਆ ਜਿਹੜੇ ਬਹੁਤ ਔਖੇ ਹੋਏ ਸੀ, ਪਰ ਇਸ ਚੀਜ਼ ਦਾ ਜ਼ਿਆਦਾ ਇਫੈਕਟ ਗਿੱਦੜਬਾਹੇ ਤੇ ਨਹੀਂ ਪਿਆ, ਉੱਥੇ ਨਹੀਂ ਪਿਆ। ਉੱਥੇ ਗੱਲ ਆਏ ਆ ਦੋਸਤੋ, ਗਿੱਦੜਬਾਹੇ ਤੇ ਜਿਹੜੀ ਵੋਟ ਪੈ ਰਹੀ ਹੈ ਨਾ ਆਮ ਆਦਮੀ ਨੂੰ, ਉਹ ਕੁਛ ਤਾਂ ਜ਼ਿਆਦਾਤਰ ਅਕਾਲੀ ਦਲ ਦੀ ਲਾ ਲਓ, ਤੇ ਬਾਕੀ ਆਏ ਆ ਵੀ ਉੱਥੇ ਤਰਸ ਦੇ ਆਧਾਰ ਤੇ ਵੋਟ ਜ਼ਿਆਦਾ ਪੈ ਰਹੀ ਹੈ, ਕਿਉਂਕਿ ਬਾਈ ਡਿੰਪੀ ਨੂੰ ਇਲੈਕਸ਼ਨ ਲੜਦੇ ਨੂੰ ਉੱਥੇ ਕਾਫੀ ਸਮਾਂ ਹੋ ਗਿਆ, ਤੇ ਐਤਕੀ ਲੋਕ ਆਖੀ ਜਾਂਦੇ ਵੀ ਯਾਰ ਵੀ ਇੱਕ ਵਾਰੀ ਬਾਈ ਨੂੰ ਮੌਕਾ ਦੇਣਾ ਚਾਹੀਦਾ। ਬਾਕੀ 2.5 ਸਾਲ ਰਹਿੰਦੇ ਆ ਤੇ ਮੌਕਾ ਦੇਣਾ ਵੀ ਚਾਹੀਦਾ। ਤੇ ਹੁਣ ਬਾਕੀ ਆਉਣ ਵਾਲਾ ਸਮਾਂ ਦੱਸੂ ਵੀ ਬਾਈ ਜੀ ਕਿਹੋ ਜਿਹਾ ਕੰਮ ਕਰਦੇ, ਕਿਹੋ ਜਿਹਾ ਨਹੀਂ ਕਰਦੇ। ਬਾਈ ਜੀ ਦਾ ਕਹਿਣਾ ਵੀ ਜੇ ਮੈਂ ਕੰਮ ਨਾ ਕਰ ਸਕਿਆ ਤਾਂ 2027 ਦੇ ਵਿੱਚ ਮੈਂ ਖੜਾ ਨਹੀਂ ਹੁੰਦਾ। ਤੇ ਬਾਕੀ ਤੜਕੇ video ਆ ਰਹੀਆਂ ਸੀ, ਬੀਬੀ ਆਪਣੇ ਅੰਮ੍ਰਿਤਾ ਵੜਿੰਗ ਜੀ ਤੇ ਬਾਈ ਡਿੰਪੀ ਗੁਰੂ ਘਰ ਮੱਥਾ ਟੇਕ ਕੇ ਆਏ ਆ, ਵਧੀਆ ਚੋਣਾਂ ਦਾ ਆਗਾਜ਼ ਕੀਤਾ ਤੇ ਵੱਧ ਤੋਂ ਵੱਧ ਵੋਟਾਂ ਪਾਉਣ ਨੂੰ ਆਖਿਆ। ਆਹ ਦੇਖੋ ਚੱਲੀ ਜਾਂਦਾ ਟਰੈਕਟਰ, ਟਰੈਕਟਰ ਹੀ ਟਰੈਕਟਰ, ਜੱਟਾਂ ਦੇ ਜਹਾਜ਼। ਬਾਕੀ ਐਂ ਵੀ ਹੁਣ ਸਾਡੇ ਪਿੰਡ ਵੀ ਸੋਚ ਰਹੇ ਆ ਸਾਰੇ ਜਾਣੇ, ਜੇ ਟੂਰਨਾਮੈਂਟ ਪਹਿਲਾਂ ਆਇਆ ਸੀ ਉਦੋਂ ਆ ਰਹੇ ਸੀ ਵੀ ਹੁਣ ਨਾ ਮਤਲਬ ਥੋੜ੍ਹੇ ਦਿਨਾਂ ਤੱਕ ਜ਼ਿਮੀਂਦਾਰ ਵਿਹਲੇ ਹੋ ਜਾਣਗੇ ਕਣਕ ਬੀਜ ਕੇ, ਵੀ ਕੋਈ ਵੱਡਾ ਟੂਰਨਾਮੈਂਟ ਕਰਾਈਏ ਕਬੱਡੀ ਦਾ, ਕਰਾਉਣਾ ਚਾਹੀਦਾ ਵੈਸੇ, ਚੰਗੀ ਗੱਲ ਹੈ, ਹੱਕ ਬਣਦਾ। ਮਾਨ ਸਾਹਿਬ ਕੀ ਹਾਲ ਹੈ? ਖੇਡਾਂ ਹੋਣੀਆਂ ਹਰੇਕ ਪਿੰਡ ਜ਼ਰੂਰੀ ਹੈ, ਉਹਦੇ ਨਾਲ ਨੌਜਵਾਨਾਂ 'ਚ ਨਾਲੇ ਨਾ ਚੰਗੀ ਚੀਜ਼ ਹੀ ਮਤਲਬ ਇੱਛਾ ਪੈਦਾ ਹੁੰਦੀ ਹੈ ਚੰਗੀ, ਫਿਰ ਬੰਦਾ ਖਿਡਾਰੀ ਬਣਦਾ, ਨਾਂ ਉੱਚਾ ਕਰਦਾ ਪਰਿਵਾਰ ਦਾ, ਪਿੰਡ ਦਾ। ਹਰੇਕ ਪਿੰਡ ਦੇ ਵਿੱਚ ਖੇਡਾਂ ਹੋਣੀਆਂ ਚਾਹੀਦੀਆਂ, ਨਾਲੇ ਆਪਣਾ ਤਾਂ ਕਲਚਰ ਆ, ਕਬੱਡੀ ਤਾਂ ਆਪਣੀ ਮਾਂ ਖੇਡ ਹੈ, ਹੋਣੇ ਚਾਹੀਦੇ ਕੱਪ ਇਹੋ ਜਿਹੇ। ਤੇ ਵਾਹਿਗੁਰੂ ਮਿਹਰ ਕਰੇ। ਹੁਣ ਤਾਂ ਸਰ ਹਜੇ ਤੱਕ ਤਾਂ ਜ਼ਿਮੀਂਦਾਰਾਂ ਦੇ ਹਾਲਾਤ ਹੀ ਉਵੇਂ ਸੈੱਟ ਨਹੀਂ ਹੋਏ, ਕਿਉਂਕਿ ਪੈਸੇ ਪੂਸੇ ਲੇਟ ਆਉਣਗੇ, ਤੇ ਹੁਣ ਜੇ ਕਿਸੇ ਤੋਂ ਪੈਸੇ ਲੈਣ ਵੀ ਜਾਓਗੇ, ਪਹਿਲੀ ਗੱਲ ਤਾਂ ਆਪਦੇ ਆਪ ਨੂੰ ਸ਼ਰਮ ਆਉਂਦੀ ਹੈ, ਤੇ ਬਾਕੀ ਹੁਣ ਕਿਹੜੇ ਮੂੰਹ ਨਾਲ ਪੈਸੇ ਦੇਣੇ ਯਾਰ, ਹਰੇਕ ਨੇ ਦੇ ਵਿਆਹ ਵੀ ਕਰਨੇ ਆ।
ਜਦੋਂ ਸਮਾਂ ਮਾੜਾ ਸੈੱਟ ਹੋਇਆ ਤਾਂ ਆਪਾਂ ਇਸ ਚੀਜ਼ ਲਈ ਮਤਲਬ ਇਹ ਚੀਜ਼ ਦਾ ਆਗਾਜ਼ ਕਰਾਂਗੇ, ਪਰਮਾਤਮਾ ਮਿਹਰ ਕਰੇ। ਬਾਕੀ ਦੋਸਤੋ ਆਪਾਂ ਜਾ ਰਹੇ ਹਾਂ ਦਰਬਾਰ ਸਾਹਿਬ, ਸ੍ਰੀ ਅੰਮ੍ਰਿਤਸਰ ਸਾਹਿਬ, ਨਾਲੇ ਮੱਥਾ ਟੇਕਾਵਾਂਗੇ, ਨਾਲੇ ਮੇਰਾ ਕੰਮ ਜਿਹੜਾ ਅੜਿਆ ਖੜਾ ਹੈ ਵੀ ਉਮੀਦ ਆ ਵੀ ਐਤਕੀ ਹੋ ਜਾਊਗਾ। ਦੂਜੇ ਤੀਜੇ ਮਹੀਨੇ ਦਾ ਉਲਝਿਆ ਹੋਇਆ ਕੰਮ, ਕਿਉਂਕਿ ਐਂ ਹੁਣ ਪਾਸਪੋਰਟ ਰੀਨਿਊ ਹੋ ਕੇ ਆਊਗਾ ਤਾਂ ਫੇਰ ਹੀ ਬਾਹਰ ਘੁੰਮਣ ਜਾ ਸਕਦੇ ਹਾਂ ਤੇ ਸੋਨੂੰ ਵੀ ਫੇਰ ਹੀ ਦਿਖਾ ਸਕਦੇ ਹਾਂ। ਤੁਸੀਂ ਵੀ ਅਰਦਾਸ ਕਰਿਓ, ਮੈਂ ਵੀ ਪਰਮਾਤਮਾ ਅੱਗੇ ਅਰਦਾਸ ਕਰਦਾ ਵੀ ਜਲਦੀ ਮੇਰਾ ਪਾਸਪੋਰਟ ਹੈ ਉਹ ਰੀਨਿਊ ਹੋ ਜੇ, ਤਾਂ ਜੋ ਆਪਾਂ ਬਾਹਰਲਾ ਮੁਲਕ ਘੁੰਮ ਸਕੀਏ, ਸੋਨੂੰ ਵੀ ਦਿਖਾ ਸਕੀਏ। ਮੈਂ ਪਹਿਲਾਂ ਬਹੁਤ ਮੁਲਕਾਂ 'ਚ ਗਿਆ, ਕਦੇ ਬਲੌਗ ਨਹੀਂ ਬਣਾਇਆ ਤੇ ਐਤਕੀ ਪਹਿਲੀ ਵਾਰੀ ਬਲੌਗ ਬਣਾਉਂਗਾ ਤੇ ਇਹੋ ਜਿਹੇ ਬਣਾਵਾਂਗੇ ਨਵੇਂ ਤਰੀਕੇ ਦੇ, ਸੋਨੂੰ ਬਹੁਤ ਪਸੰਦ ਆਉਣਗੇ। ਤੇ ਬਾਕੀ ਵੇਖਦੇ ਹਾਂ, ਸੋਮ ਮੰਗਲਵਾਰ ਤੱਕ ਜਾਂਦੇ ਹਾਂ ਤੇ ਨਾਲੇ ਪਾਸਪੋਰਟ ਦਾ ਕੰਮ ਕਰਾ ਲਾਂਗੇ, ਨਾਲੇ ਗੁਰੂ ਘਰ ਜਾ ਆਵਾਂਗੇ ਤੇ ਨਾਲੇ ਤੁਹਾਨੂੰ ਬਲੌਗ ਦਿਖਾਵਾਂਗੇ। ਠੀਕ ਹੈ। ਅੱਜ ਫਿਰ ਮੈਂ ਪਹੁੰਚ ਚੁੱਕਿਆ ਬਾਈ ਦੀ ਦੁਕਾਨ ਤੇ। ਕੱਪੜੇ ਮੇਰੇ ਉਹੀ ਪਾਏ ਆ ਪਰ ਬਾਈ ਦੇ ਬਦਲੇ, ਤੁਹਾਨੂੰ ਇੱਥੇ ਪਤਾ ਲੱਗ ਜੂਗਾ ਵੀ ਬਾਈ ਦੇ ਕੱਪੜੇ ਚੇਂਜ ਹੈ। ਤੇ ਆਪਾਂ ਜਿਵੇਂ ਜ਼ਬਾਨ ਕਰੀ ਸੀ ਵੀ ਬਾਈ ਦੀ ਪਿੰਡ ਦਾ ਬੰਦਾ ਕੰਮ ਕਰਦਾ, ਉਹ ਵੀ ਨੌਜਵਾਨ, ਭਾਵੇਂ ਕੋਈ ਮਰਜ਼ੀ ਹੈ ਯਾਰ, ਬੰਦੇ ਦੀ ਮਦਦ ਕਰਨੀ ਚਾਹੀਦੀ ਹੈ, ਭਾਵੇਂ ਤੁਸੀਂ ਕਿਸੇ ਤਰੀਕੇ ਨਾਲ ਕਰ ਸਕਦੇ ਹੋ। ਤੇ ਆਪਾਂ ਤਾਂ ਇੰਨਾ ਹੀ ਕਰ ਸਕਦੇ ਵੀ ਜਿਹੜੀ ਸਬਜ਼ੀ ਘਰੇ ਆਉਂਦੀ ਆਪਾਂ ਬਾਈ ਤੋਂ ਲਿਆ ਕਰੀਏ। ਕੀ ਗਲਤ ਗੱਲ ਹੈ ਪ੍ਰੇਮ ਜੀ?
ਸਹੀ ਗੱਲ ਆ ਬਾਈ।
ਆਲੂ ਹੈਗੇ?
ਹੈਗੇ ਬਾਈ।
ਆਲੂ ਦੇ ਦੇ।
ਹਾਂਜੀ।
ਵਧੀਆ ਕਿਲੋ ਕੁ। ਤਿੰਨ ਹੀ ਜਾਣੇ ਅਸੀਂ ਵਾਧੂ ਆ।
ਦੇ ਦਿੰਦੇ।
ਤੇ ਮੂਲੀਆਂ ਦੇ ਦੇ ਅੱਧਾ ਕਿਲੋ।
ਠੀਕ ਹੈ ਜੀ।
ਦੋ ਚੀਜ਼ਾਂ ਦੇ ਦੇ।
ਆ ਜਾਓ।
ਆ ਗਿਆ। ਕੀ ਗਲਤ ਗੱਲ ਆ ਬਾਈ?
ਸਹੀ ਹੈ ਜੀ।
ਹਾਂ, ਫਿਰ ਮੈਂ ਆਖਿਆ ਵੀ ਚਲੋ ਸ਼ੁਰੂਆਤ ਕਰਦੇ ਹਾਂ ਆਪਾਂ। ਤੇ ਇਹਨੂੰ ਨਾ ਇੱਥੇ ਹੀ ਰੱਖ ਲਈ, ਤੈਨੂੰ ਪੈਸੇ ਤੈਨੂੰ ਮੈਂ ਜਾਂਦਾ ਲੈ ਕੇ ਜਾਊਂ ਘਰੇ। ਠੀਕ ਹੈ, ਅੰਦਰ ਰੱਖ ਲਈ ਲੈ ਕੇ ਦੁਕਾਨ ਤੇ। ਵਾਹ ਵੀ ਵਾਹ, ਆਲੂ ਬਹੁਤ ਵਧੀਆ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤਕੜੇ ਹੋ?
ਹਾਂ, ਠੀਕ ਠਾਕ ਵਧੀਆ।
ਕੀ ਹੋ ਗਿਆ ਸੀ?
ਰਾਤ ਸਾਡੀ ਸ਼ੂਟਿੰਗ ਹੋਈ ਸੀਗੀ ਸਾਡੇ ਮਹੱਲੇ 'ਚ ਉੱਧਰ।
ਅੱਛਾ, ਨਹੀਂ video ਬਣਾਉਣ ਲਈ ਹੈ ਕਿ ਰਹਿਣ ਦੇ?
ਰਹਿਣੀ ਦੇ ਯਾਰ।
ਉਹ ਚਾਚਾ ਜੀ ਦੀ ਅਸੀਂ ਗੱਲ ਸੁਣਨ ਲੱਗ ਗਏ ਸੀ, ਤਾਂ ਕਰਕੇ ਗੱਲ ਸੁਣਾਉਣ ਵਾਲੀ ਹੈ ਨਹੀਂ ਸੀ, ਉਹ ਮੇਰੇ ਤੱਕ ਹੀ ਸੀਮਿਤ ਹੈ, ਤਾਂ ਕਰਕੇ ਸਾਨੂੰ video ਕੱਟਣੀ ਪੈ ਗਈ। ਸਬਜ਼ੀ ਮੇਰੀ ਪਾ ਤੀ ਪ੍ਰੇਮ ਨੇ। ਪ੍ਰੇਮ ਜੀ ਬਹੁਤ ਬਹੁਤ ਤੁਹਾਡਾ ਧੰਨਵਾਦ। ਕਿੰਨੇ ਪੈਸੇ ਬਣ ਗਏ?
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਜੋ ਮਰਜ਼ੀ ਸੇਵਾ ਕਰੋ
ਨਹੀਂ ਨਹੀਂ ਯਾਰ ਨਹੀਂ, ਜਿਹੜਾ ਤੇਰਾ ਹੱਕ ਬਣਦਾ ਦੱਸ।
ਦੇ ਦਿਓ ਜੀ ਤੁਸੀਂ 30 ਰੁਪਏ।
ਖੁੱਲੇ ਹੱਲ ਹੈਗਾ, ਚਲੋ ਸ਼ੁਕਰੀਆ। ਹੋਰ ਵਧੀਆ ਚੱਲਦਾ ਕੰਮ?
ਵਧੀਆ ਬਾਈ, ਕਿਰਪਾ ਹੀ ਮਾਲਕ।
ਚਲੋ ਬਾਈ ਨੂੰ ਦਿਓ ਸੇਵਾ ਦਾ ਮੌਕਾ ਯਾਰ, ਆਪਾਂ ਤਾਂ ਹੁਣ ਬਾਈ ਨਾਲ ਬਾਅਦ ਆ ਵੀ ਚੱਲ ਜੋ ਚੀਜ਼ ਹੈ ਨਹੀਂ ਅੱਜ ਕੱਲ੍ਹ ਲਿਆ ਦਿੰਦਾ ਬਾਈ, ਤੇ ਜਿਹੜੀ ਚੀਜ਼ ਹੈਗੀ ਆ ਬਾਈ ਤੋਂ ਜ਼ਰੂਰ ਲਓ।
ਲਓ ਬਾਈ।
ਅਕੇਲੇ ਕੁੱਲੇ ਸਬਜ਼ੀ ਸੁਬਜ਼ੀ ਵੇਖੋ ਕਿੱਡੀ ਤਾਜ਼ੀ ਹੈ, ਵੈਰੀ ਗੁੱਡ। ਜੀ ਦੋਸਤੋ, ਹੁਣ ਅਸੀਂ ਮਾਨ ਸਾਹਿਬ ਦੇ ਘਰੇ, ਅਨਮੋਲ ਸਿੰਘ ਮਾਨ, ਤੇ ਇੱਥੇ ਤੁਹਾਨੂੰ ਦਿਖਾਉਣੇ ਆ ਬੜੇ ਸ਼ੌਂਕ ਨਾਲ ਮਤਲਬ ਰੱਖੀਆਂ ਬੱਕਰੀਆਂ ਚਾਚੇ ਵਰਗਿਆਂ ਨੇ। ਪਰ ਐਂ ਵੀ ਤੁਸੀਂ ਇਹਨੂੰ ਮਤਲਬ business ਕਰਨ ਵਾਸਤੇ ਵੀ ਬਹੁਤ ਚੰਗੀ ਚੀਜ਼ ਆ ਇਹ। ਅੱਜ ਕੱਲ੍ਹ ਪੰਜਾਬ 'ਚ ਬਹੁਤ ਲੋਕ ਰੱਖਦੇ ਆ ਤੇ ਮਤਲਬ ਪ੍ਰੋਫਿਟ ਵਾਲਾ ਸੌਦਾ ਇਹ, ਕੋਈ ਘਟੀਆ ਸੌਦਾ ਨਹੀਂ। 4 ਰੁਪਏ ਵਧੀਆ ਬਚਦੇ ਬੰਦੇ ਨੂੰ। ਤੇ ਚਾਚੇ ਨੂੰ ਬੜਾ ਸ਼ੌਂਕ ਹੈ ਕੁੱਕੜ ਕੱਕੜ ਦਾ ਰੱਖਣ ਦਾ, ਦੇਸੀ ਤੇ ਬੱਕਰੇ ਬੱਕਰੀਆਂ। ਆਹ ਤੁਹਾਨੂੰ ਦਿਖਾਉਣੇ ਆ, ਇਹਦਾ ਸ਼ੌਂਕ ਨੂੰ ਰੱਖਿਆ ਚਾਚਾ ਜੀ ਨੇ। ਵਾਹ ਵੀ ਵਾਹ। ਇਹ ਕਿਹੜੀ ਨਸਲ ਬਾਈ ਦੀ ਹੈ ਚਾਚਾ ਜੀ?
ਬੀਟਲ।
ਬੀਟਲ। ਆਹ ਵੀ ਉਹੀ ਹੈ।
ਹਾਂ, ਇਹ ਵੀ ਉਹੀ ਹੈ।
ਆਹ ਦੇਖੋ ਦੋਸਤੋ, ਪੂਰੀਆਂ ਰਾਜੀ ਫਾਜੀ ਆ ਰੱਬ ਦੀ ਕਿਰਪਾ ਨਾਲ।
ਕਿੰਨਾ ਟਾਈਮ ਹੋ ਗਿਆ ਜੀ ਇਹਨਾਂ ਨੂੰ? ਕਿੰਨੇ ਕਿੰਨੇ ਚਿਰ ਦੀਆਂ ਹੋਣਗੀਆਂ ਇਹ?
ਤੇ ਆਹ ਜਗਵਿੰਦਰ ਤੋਂ ਲਈ ਸੀਗੀ ਮੈਂ।
ਠੀਕ ਹੈ ਜੀ।
ਤੇ 3.5 ਸਾਲ ਹੋ ਗਏ। ਤੇ ਸਾਰਾ ਇਸੇ ਦੇ ਕੋਰਮਾ ਕਬੀਲਾ।
ਠੀਕ ਹੈ। ਅੱਛਾ, ਸਾਰਾ ਇਹਦਾ ਹੀ ਹੈ ਘਰਾਂ ਚੋਂ।
ਤੇ ਹਾਂ, ਘਰਾਂ ਚੋਂ।
ਹੂੰ।
ਤੇ 7-8 ਕੁ ਤਾਂ ਬੱਕਰੇ ਹੋ ਗਏ ਤੇ ਕੋਈ 7-8 ਮੁੜ ਜਾਂਦੇ ਛੋਟੇ ਠੰਡ ਠੁੰਡ 'ਚ, ਤੇ 10-12 ਫਿਰਦੇ ਵੀ ਆ ਜੀ।
ਹਾਂ ਹਾਂ ਹਾਂ, ਹਾਂਜੀ ਹਾਂਜੀ। ਵਾਹ ਜੀ ਵਾਹ, ਫਿਰ ਤਾਂ ਇਹਦੇ ਚੰਗੇ ਰੁਪਏ ਵੀ ਹੈ।
ਇਹਦਾ ਹੀ ਹੈ ਸਾਰਾ ਕੁਛ ਆਹ ਆਪਦੇ।
ਅੱਛਾ, ਇਹ ਇਸੇ ਦਾ ਸਾਰਾ ਪਰਿਵਾਰ ਹੈ ਇਹ। ਤੇ ਚਾਚਾ ਜੀ ਨੇ ਬਾਈ ਬੱਕਰੇ ਵੇਚ ਕੇ ਕਮਾਈ ਵੀ ਕਰ ਲਈ, ਕੁਛ ਕੁ ਐਂ ਵੀ ਚਲੋ ਕਿਸੇ ਕਾਰਨ ਕਰਕੇ ਦੁਨੀਆ ਚਲੇ ਵੀ ਜਾਂਦੇ, ਬਿਮਾਰ ਸ਼ਮਾਰ ਛੋਟੇ ਹੁੰਦੇ ਠੰਡ ਠੁੰਡ ਕਰਕੇ।
ਹਾਂ, ਜਗਵਿੰਦਰ ਤੋਂ ਲਈ ਸੀ ਮੈਂ।
ਤੇ ਬਾਕੀ ਇਹ ਸੌਦਾ ਵਾਕਈ ਸੱਚੀ ਗੱਲ ਆ ਵੀ ਪੈਸੇ ਹੀ ਬਣਦੇ ਆ, ਪੰਜਾਬ 'ਚ ਬਹੁਤ ਲੋਕ ਕਰੀ ਜਾਂਦੇ ਵੱਡੇ ਪੱਧਰ ਤੇ, ਚੰਗੀ ਚੀਜ਼ ਹੈ। ਬਾਕੀ ਤੁਹਾਨੂੰ ਪਤਾ ਕਿ ਬਿਮਾਰ ਸ਼ਮਾਰ ਹੋ ਜੇ ਤਾਂ ਸਭ ਤੋਂ ਪਹਿਲਾਂ ਡਾਕਟਰ ਹੀ ਆਦਾ, ਡਾਕਟਰ ਦਾ ਤਾਂ ਨਹੀਂ ਪਤਾ ਪਰ ਆਪਣੇ ਆਦੇ ਯਾਰ ਬਸ ਸੁਣਦੇ ਆਪਾਂ ਵੀ ਆਦੇ ਬੱਕਰੀ ਦੁੱਧ ਪੀਓ, ਸ਼ਾਇਦ ਡਾਕਟਰ ਵੀ ਆਦੇ ਹੁਣ।
ਇਹਦਾ ਅਚਾਰ ਪਾਉਣਾ ਆਪਾਂ।
ਅੱਛਾ, ਇਹ ਚਾਰ ਵਾਸਤੇ ਤਿਆਰ ਕਰਿਆ, ਸਹੀ ਹੈ।
ਤਾਂ ਹੀ ਅੱਡ ਰੱਖਿਆ।
ਚਲੋ ਜੀ, ਬਾਕੀ ਠੰਡ ਵੀ ਆ ਗਈ ਹੈ ਹੁਣ, ਵਿਆਹ ਵੀ ਚੱਲਣ ਵਾਲੇ ਆ ਤੇ ਠੰਡ ਵਿੱਚ ਫਿਰ ਤੁਹਾਨੂੰ ਪਤਾ ਹੀ ਹੈ ਬਹੁਤ ਵਧੀਆ ਮਤਲਬ ਚੀਜ਼ ਹੈ ਇਹ। ਆਹ ਦੇਸੀ ਕੁੱਕੜ, ਦੂਜੇ ਤਾਂ ਹੁੰਦੇ ਆਲੂ ਵਾਂਗੂ, ਇਹ ਵਧੀਆ ਚੀਜ਼ ਹੈ।